ਡੀਜ਼ਲ ਆ ਜਿਹੜੇ ਸੁਖਬੀਰ ਸਿੰਘ ਬਾਦਲ ਅਨਾਉਂਸ ਕਰਕੇ ਗਏ ਸੀ ਇੱਥੇ?
ਹਾਂ, ਬਿਲਕੁਲ ਜੀ, ਉਹੀ ਡੀਜ਼ਲ ਹੈ।
ਪਰ ਜਿਹੜੇ ਓਪੋਜੀਸ਼ਨ ਪਾਰਟੀਆਂ ਵਾਲੇ ਨੇ, ਕਹਿੰਦੇ ਫਿਰ ਕੀ ਹੋ ਗਿਆ, ਬਥੇਰਾ ਪੰਜਾਬ ਨੂੰ ਲੁੱਟਿਆ, ਜੇ ਦੇ ਵੀ ਦਿੱਤਾ ਕਿੱਡੀ ਕੁ ਵੱਡੀ ਗੱਲ ਹੋ ਗਈ।
ਤਾਂ ਬਾਦਲ ਸਾਹਿਬ ਨੇ ਕਿਹਾ ਸੀਗਾ ਵੀ ਪੰਜਾਬ ਹੀ ਪੰਜਾਬ ਨਾਲ ਖੜੂਗਾ। ਅਸੀਂ ਤਾਂ ਆਪਣੇ ਲੋਕਾਂ ਦੇ ਜਿਹੜਾ ਅੱਜ ਸੰਕਟ ਪਿਆ, ਅੱਜ ਇਹ ਕਹਿ ਲਈਏ ਕੁਦਰਤੀ ਆਫਤ ਆਈ ਆ, ਉਹਦੇ 'ਚ ਆਪਣਾ ਜਿੰਨਾ ਤਿਲ ਫੁੱਲ ਹੋ ਸਕਿਆ ਉਹਨਾਂ ਯੋਗਦਾਨ ਪਾ ਰਹੇ ਆ। ਜਿਹੜੇ ਨਿੰਦਿਆ ਕਰ ਰਹੇ ਨੇ, ਉਹਨਾਂ ਨੂੰ ਨਿੰਦਿਆ ਮੁਬਾਰਕ।
ਪਰ ਤੁਹਾਡੇ ਤਾਂ ਬੜੇ ਸਵਾਲ ਚੁੱਕੇ ਜਾ ਰਹੇ ਨੇ। ਇੱਕ ਫੋਟੋ ਵਾਇਰਲ ਹੋਈ ਜਿਹਦੇ ਵਿੱਚ ਇੱਕ ਸ਼ਖਸ ਨੂੰ ਸੁਖਬੀਰ ਸਿੰਘ ਬਾਦਲ ਨੇ ਪੈਸੇ ਦਿੱਤੇ।
ਕੁਝ ਲੋਕਾਂ ਨੂੰ ਨਾ ਬਾਦਲ ਫੋਬੀਆ ਹੋਇਆ ਵਾ, ਉਹ ਕੁਝ ਵੀ ਚੰਗਾ, ਕੋਈ ਵੀ ਚੰਗਾ ਕਰ ਲਵੇ ਅਕਾਲੀ ਦਲ ਦਾ ਬੰਦਾ, ਉਹਨਾਂ ਤੋਂ ਝੱਲਿਆ ਨਹੀਂ ਜਾਂਦਾ।
ਸਤਲੁਜ ਦਰਿਆ ਦੇ ਬੰਨ ਦੇ ਨੇੜੇ ਆ ਚਮਕੌਰ ਸਾਹਿਬ। ਚਮਕੌਰ ਸਾਹਿਬ ਵਿਖੇ ਡੀਜ਼ਲ ਦੀ ਸੇਵਾ ਨਿਭਾਈ ਜਾ ਰਹੀ ਹੈਗੀ ਹੈ। 1000 ਡੀਜ਼ਲ ਇਸ ਟੈਂਕ ਦੇ ਵਿੱਚ ਭਰਿਆ ਹੋਇਆ ਹੈ। ਸਾਡੇ ਨਾਲ ਨੌਜਵਾਨ ਨੇ ਰਵਿੰਦਰ ਸਿੰਘ ਖੇੜਾ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਡੀਜ਼ਲ ਦੀ ਜਿਹੜੀ ਸੇਵਾ ਹੈ ਇਹ ਕਿੰਨੇ ਦਿਨਾਂ ਤੋਂ ਨਿਭਾ ਰਹੇ ਨੇ। ਰਵਿੰਦਰ ਜੀ, ਤੁਸੀਂ ਡੀਜ਼ਲ ਦੀ ਸੇਵਾ ਨਿਭਾ ਰਹੇ ਹੋ, ਇਹ ਕਿੰਨੇ ਦਿਨਾਂ ਤੋਂ ਜਿਹੜੀ ਸੇਵਾ ਤੁਸੀਂ ਨਿਭਾ ਰਹੇ ਹੋ ਤੇ ਜਿਹੜਾ ਡੀਜ਼ਲ ਹੈ ਅਜੇ ਤੱਕ ਕਿੰਨਾ ਕੁ ਤੁਸੀਂ ਇਹ ਇੱਥੇ ਬੰਨ ਤੇ ਦੇ ਚੁੱਕੇ ਹੋ?
ਸਰਦਾਰ ਸੁਖਬੀਰ ਸਿੰਘ ਬਾਦਲ ਜੀ 4 ਦਿਨ ਪਹਿਲਾਂ ਆਏ ਸੀ ਇਸ ਬੰਨ ਤੇ ਦੌਰਾ ਕਰਨ ਲਈ। ਸਾਡੇ ਇੱਥੇ ਜਿੰਨੇ ਵੀ ਪ੍ਰਬੰਧਕ ਵੀਰ ਨੇ ਸੇਵਾ 'ਚ ਲੱਗੇ ਹੋਏ ਨੇ ਦਿਨ ਰਾਤ, ਉਹਨਾਂ ਦੀ ਸਲਾਹ ਦੇ ਨਾਲ ਹੀ ਅਸੀਂ ਸਾਰਾ ਕੁਝ ਇਹ ਕਰ ਰਹੇ ਹਾਂ। ਅੱਜ ਚੌਥਾ ਦਿਨ ਹੈ ਲਗਾਤਾਰ, ਬਾਦਲ ਸਾਹਿਬ ਤੋਂ ਬਾਅਦ ਲਗਾਤਾਰ ਇਹ ਰੋਜ਼ ਆ ਰਿਹਾ। ਸਾਨੂੰ ਇੱਥੇ ਤਕਰੀਬਨ ਰੋਜ਼ 800-900 ਹਜ਼ਾਰ ਇੰਨਾ ਕੁ ਲੀਟਰ ਤੇਲ ਲੱਗਦਾ ਤੇ ਡੇਲੀ ਲੈ ਕੇ ਆ ਰਹੇ ਹਾਂ। ਚੌਥਾ ਦਿਨ ਹੈ ਜੀ ਅੱਜ ਇਸ ਸੇਵਾ ਚੱਲਦੀ ਨੂੰ।
ਇਹ ਉਹੀ ਡੀਜ਼ਲ ਹੈ ਜਿਹੜੇ ਸੁਖਬੀਰ ਸਿੰਘ ਬਾਦਲ ਅਨਾਉਂਸ ਕਰਕੇ ਗਏ ਸੀ ਇੱਥੇ?
ਹਾਂ, ਬਿਲਕੁਲ ਜੀ, ਉਹੀ ਡੀਜ਼ਲ ਹੈ ਜੀ।
ਪਰ ਜਿਹੜੇ ਓਪੋਜੀਸ਼ਨ ਪਾਰਟੀਆਂ ਵਾਲੇ ਨੇ, ਕਹਿੰਦੇ ਫਿਰ ਕੀ ਹੋ ਗਿਆ, ਬਥੇਰਾ ਪੰਜਾਬ ਨੂੰ ਲੁੱਟਿਆ, ਜੇ ਦੇ ਵੀ ਦਿੱਤਾ ਕਿੱਡੀ ਕੁ ਵੱਡੀ ਗੱਲ ਹੋ ਗਈ।
ਨਹੀਂ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਅਸੀਂ ਸੇਵਾ ਨਹੀਂ ਕਰ ਰਹੇ। ਅਸੀਂ ਤਾਂ ਜਿਹੜਾ ਬਾਦਲ ਸਾਹਿਬ ਨੇ ਕਿਹਾ ਸੀਗਾ ਵੀ ਪੰਜਾਬ ਹੀ ਪੰਜਾਬ ਨਾਲ ਖੜੂਗਾ, ਅਸੀਂ ਤਾਂ ਆਪਣੇ ਲੋਕਾਂ ਦੇ ਜਿਹੜਾ ਅੱਜ ਸੰਕਟ ਪਿਆ, ਅੱਜ ਇਹ ਕਹਿ ਲਈਏ ਕੁਦਰਤੀ ਆਫਤ ਆਈ ਆ, ਉਹਦੇ 'ਚ ਆਪਣਾ ਜਿੰਨਾ ਤਿਲ ਫੁੱਲ ਹੋ ਸਕਿਆ ਉਹਨਾਂ ਯੋਗਦਾਨ ਪਾ ਰਹੇ ਆ। ਜਿਹੜੇ ਨਿੰਦਿਆ ਕਰ ਰਹੇ ਨੇ, ਉਹਨਾਂ ਨੂੰ ਨਿੰਦਿਆ ਮੁਬਾਰਕ, ਉਹਨਾਂ ਤੋਂ ਤਾਂ ਕੋਈ ਸਰਟੀਫਿਕੇਟ ਨਹੀਂ ਲੈਣਾ ਹੈਗਾ ਅਸੀਂ।
ਤੇ ਪੈਸੇ ਵੀ ਇੱਥੇ 2 ਲੱਖ ਰੁਪਏ ਜਿਹੜੇ ਦੇ ਕੇ ਗਏ ਨੇ ਸੁਖਬੀਰ ਸਿੰਘ ਬਾਦਲ ਸਾਹਿਬ, ਤੇ ਉਸ ਤੋਂ ਬਾਅਦ ਚੰਨੀ ਸਾਹਿਬ ਵੀ ਦਿਖੇ ਇੱਥੇ, ਉਹਨਾਂ ਨੇ ਵੀ ਪੈਸੇ ਦੀ ਇੱਥੇ ਜਿਹੜੀ ਸੇਵਾ ਦਿੱਤੀ ਹੈਗੀ ਹੈ, ਪਰ ਉਹ ਵੀ ਕਹਿ ਗਏ ਕਿ ਐਡੀ ਕੋਈ ਵੱਡੀ ਗੱਲ ਨਹੀਂ ਹੈਗੀ, ਜੇ ਬਾਕੀਆਂ ਪਾਰਟੀਆਂ ਦੇ ਰਹੀਆਂ ਨੇ ਅਸੀਂ ਵੀ ਦੇਤਾ।
ਚਲੋ ਸਿਆਸੀ ਗੱਲਾਂ ਫੇਰ ਕਰਾਂਗੇ ਵੀ ਕਿਸ ਸਿਆਸੀ ਲੀਡਰ ਨੇ ਕੀ ਬੋਲਿਆ ਕੀ ਕਿਹਾ। ਅਜੇ ਸਿਰਫ ਜਿਹੜੇ ਅੱਜ ਇੱਥੇ ਕੁਦਰਤੀ ਮਾਰ ਝੱਲ ਰਹੇ ਆ, ਸੰਗਤ ਦਿਨ ਰਾਤ ਲੱਗੀ ਹੋਈ ਆ, ਸਿਰਫ ਗੱਲ ਤਾਂ ਉਹਨਾਂ ਨਾਲ ਖੜਨ ਦੀ ਆ, ਉਹਨਾਂ ਗੱਲ ਸੇਵਾ 'ਚ ਹੱਥ ਵਟਾਉਣ ਦੀ ਆ, ਉਹਨਾਂ ਦੇ ਵਿੱਚ ਅਸੀਂ ਕਿਸ ਤਰ੍ਹਾਂ ਉਹਨਾਂ ਦਾ ਸਹਾਰਾ ਬਣ ਸਕਦੇ ਆ, ਗੱਲ ਤਾਂ ਸਿਰਫ ਇੰਨੀ ਕੁ ਆ। ਇੱਥੇ ਕਿਸੇ ਨੂੰ ਮਾੜਾ ਚੰਗਾ ਕਹਿਣਾ ਜਾਂ ਕਿਸੇ ਨੂੰ ਬੁਰਾ ਕਹਿ ਕੇ ਜਾਂ ਕਿਸੇ ਨੂੰ ਨਿੰਦ ਕੇ ਆਪਣੇ ਨੰਬਰ ਬਣਾਈ ਜਾਈਏ, ਉਹ ਗੱਲਾਂ ਕਰਨ ਦਾ ਜੇ ਸਮਾਂ ਨਹੀਂ, ਉਹ ਸਮਾਂ ਬਾਅਦ 'ਚ ਬਹੁਤ ਪਿਆ, ਫੇਰ ਕਰਾਂਗੇ।
ਪਰ ਤੁਹਾਡੇ ਤਾਂ ਬੜੇ ਸਵਾਲ ਚੁੱਕੇ ਜਾ ਰਹੇ ਨੇ। ਇੱਕ ਫੋਟੋ ਵਾਇਰਲ ਹੋਈ ਜਿਹਦੇ ਵਿੱਚ ਇੱਕ ਸ਼ਖਸ ਨੂੰ ਸੁਖਬੀਰ ਸਿੰਘ ਬਾਦਲ ਨੇ ਪੈਸੇ ਦਿੱਤੇ, ਉਹ ਜਾ ਕੇ ਗੱਡੀ ਦੇ ਵਿੱਚ ਬਹਿ ਗਏ ਉਹਨਾਂ ਦੀ।
ਉਹ ਕੁਝ ਲੋਕਾਂ ਨੂੰ ਨਾ ਬਾਦਲ ਫੋਬੀਆ ਹੋਇਆ ਵਾ, ਉਹ ਕੁਝ ਵੀ ਚੰਗਾ, ਕੋਈ ਵੀ ਚੰਗਾ ਕਰ ਲਵੇ ਅਕਾਲੀ ਦਲ ਦਾ ਬੰਦਾ, ਉਹਨਾਂ ਤੋਂ ਝੱਲਿਆ ਨਹੀਂ ਜਾਂਦਾ। ਉਹ ਸ਼ਾਇਦ ਉਹਨਾਂ ਨੂੰ ਤਕਲੀਫ ਇਸ ਗੱਲ ਦੀ ਆ ਵੀ ਯਾਰ ਇਹ ਕੰਮ 'ਚ ਕਿਉਂ ਖੜ ਗਿਆ ਅਕਾਲੀ ਦਲ ਆ ਕੇ, ਯਾਰ ਵੀ ਅਸੀਂ ਤਾਂ ਇੰਨਾ ਭੰਡਦੇ ਰਹੇ ਆ, ਇਹ ਚੰਗੇ ਕੰਮਾਂ 'ਚ ਕਿਉਂ ਚੰਗੇ ਕੰਮਾਂ 'ਚ ਹੱਥ ਲਾ ਰਹੇ, ਲੋਕਾਂ ਨਾਲ ਵਟਾ ਰਹੇ ਆ। ਤਕਲੀਫ ਸ਼ਾਇਦ ਉਹਨਾਂ ਨੂੰ ਇਸ ਲੱਖ ਦੀ ਆ।
ਉਸ ਫੋਟੋ ਦੀ ਸੱਚਾਈ ਕੀ ਹੈਗੀ ਹੈ?
ਧੰਨਵਾਦ, ਧੰਨਵਾਦ। ਉਹ ਸੱਚਾਈ ਦਾ ਨਿਤਾਰਾ ਨਹੀਂ, ਨਹੀਂ, ਤੇਲ ਡੀਜ਼ਲ ਦੀ। ਧੰਨਵਾਦ ਜੀ, ਧੰਨਵਾਦ। ਕੀ ਕੁਐਸਚਨ ਕੀ ਸੀ ਤੁਹਾਡਾ ਜੀ?
ਮੇਰਾ ਸੀਗਾ ਜੀ ਸਵਾਲ ਵੀ ਜਿਹੜੇ ਫੋਟੋ ਦਾ ਜਿਹੜਾ ਸੱਚ ਹੈਗਾ ਉਹ ਕੀ ਹੈਗਾ, ਕਿ ਵਾਕਈ ਦੇ ਵਿੱਚ ਜਿਹੜੇ ਉਹ ਪੈਸੇ ਲਏ ਸੀਗੇ ਉਸ ਸ਼ਖਸ ਨੇ, ਉਹ ਆ ਕੇ ਸੁਖਬੀਰ ਸਿੰਘ ਬਾਦਲ ਦੀ ਗੱਡੀ 'ਚ ਬਹਿ ਗਏ ਸੀ, ਕਿ ਉਹ ਅਕਾਲੀ ਵਰਕਰ ਸਨ ਜੀ?
ਉਹ ਸੱਚਾਈ ਤੁਹਾਨੂੰ ਹੁਣੀ ਪਤਾ ਲੱਗ ਜਾਣੀ। ਇੱਥੇ ਸਰਪੰਚ ਸਾਹਿਬ ਆਉਣੇ ਵਾਲੇ ਹੋਣਗੇ, ਇੱਥੇ ਟੱਕਰ ਜਾਣਾ ਆਪਾਂ ਨੂੰ ਉਹਨਾਂ ਨੇ। ਉਹ ਇਹ ਪਿੰਡ ਸਾਰਾ ਕਾਂਗਰਸੀ ਸੀਗਾ। ਮੈਨੂੰ ਤਾਂ ਕੱਲ ਪਤਾ ਲੱਗਿਆ ਵੀ ਉਹ ਕਹਿੰਦੇ ਅਸੀਂ ਤਾਂ ਕੱਟੜ ਕਾਂਗਰਸੀ ਆ, ਕੱਟੜ ਕਾਂਗਰਸੀ। ਪਰ ਲੇਕਿਨ ਜੇ ਬੰਨ ਟੁੱਟ ਜਾਂਦਾ, ਸਭ ਤੋਂ ਵੱਧ ਮਾਰ ਇਸ ਪਿੰਡ ਨੂੰ ਪੈਣੀ ਸੀਗੀ, ਫੱਸੇ ਪਿੰਡ ਨੂੰ ਸਭ ਤੋਂ ਵੱਧ ਨੁਕਸਾਨ ਇਹਦਾ ਹੋਣਾ ਸੀਗਾ। ਇਸ ਪਿੰਡ ਦੇ ਉਹ ਵਸਨੀਕ ਆ ਯਾਰ। ਉਹ ਲੋਕ ਜਿਹੜੇ ਲੋਕ ਅੱਜ ਇਸ ਗੱਲ ਤੇ ਵੀ ਸਿਆਸਤ ਕਰ ਰਹੇ ਆ, ਤਾਂ ਬੜੀ ਸ਼ਰਮਨਾਕ ਤੇ ਮਾੜੀ ਗੱਲ ਹੈ।
ਪਰ ਲੋਕ ਜਿਹੜੇ ਹੈਗੇ ਨੇ ਇੱਧਰ ਦੇ, ਉਹ ਇਹ ਵੀ ਕਹਿ ਰਹੇ ਹੈਗੇ ਨੇ ਕਿ ਨਾ ਇੱਥੇ ਆ ਕੇ ਨਾ ਪਾਰਟੀਆਂ ਵਾਲੇ ਸਿਆਸਤ ਕਰ ਰਹੇ ਹੈਗੇ ਨੇ, ਫੋਟੋਆਂ ਖਿਚਾਉਣ ਆ ਜਾਂਦੇ ਨੇ, ਕੰਮ ਕੋਈ ਨਹੀਂ ਕਰਦਾ।
ਉਹਨਾਂ ਲੋਕਾਂ ਨੂੰ ਉਹਨਾਂ ਦੀ ਸੋਚ ਮੁਬਾਰਕ, ਉਹਨਾਂ ਲੋਕਾਂ ਦੀ ਜਿਹੜੀ ਦਸ਼ਾ ਏ ਕੀ ਕਹੀ ਉਹਦੇ ਯਾਰ। ਅੱਜ ਹੁਣ ਉਹ ਕਿਆ ਕਟਾਕਸ਼ ਕਰਦੀ ਉਹਨਾਂ ਤੇ। ਜੇ ਉਹਨਾਂ ਦਾ ਕਿਸੇ ਦੀ ਨਿੰਦਿਆ ਕਰਕੇ ਕਿਸੇ ਦੇ ਚੰਗੇ ਕਰੇ ਕੰਮਾਂ ਨੂੰ ਨਿੰਦ ਕੇ ਹੀ ਗੁਜ਼ਾਰਾ ਚੱਲਦਾ ਤਾਂ ਕਰੀ ਜਾਣ ਯਾਰ, ਉਹ ਕੀ ਕਹਿਣਾ ਉਹਨਾਂ ਨੂੰ।
ਪਰ ਇਹ ਜਿਹੜੀ ਤੁਸੀਂ ਹੁਣ ਸੇਵਾ ਲਾਈ ਹੈਗੀ ਏ, ਇਹ ਕਦੋਂ ਤੱਕ ਚੱਲੇਗੀ?
ਦੇਖੋ, 6 ਦਿਨ ਤਾਂ ਲਗਾਤਾਰ ਚੱਲਣੀ ਚੱਲਣੀ ਆ, ਚੌਥਾ ਦਿਨ ਹੈਗਾ ਅੱਜ, ਇਹ ਚੱਲੀ ਜਾਣੀ ਹੈ। ਜੇ ਉਸ ਤੋਂ ਬਾਅਦ ਵੀ ਜਿੰਨੀ ਵੀ ਇੱਥੇ ਲੋੜ ਹੋਊਗੀ, ਜੋ ਪ੍ਰਬੰਧਕ ਵੀਰਾਂ ਨਾਲ ਜਦ ਤੱਕ ਉਹ ਲੋੜ ਸਮਝਣਗੇ, ਅਸੀਂ ਹਾਜ਼ਰ ਹਾਂ।
ਜੇ ਅੱਗੇ ਲੋੜ ਪਈ?
ਬਿਲਕੁਲ ਜੀ, ਕੱਲ ਵੀ ਬਾਦਲ ਸਾਹਿਬ ਦਾ ਫੋਨ ਆਇਆ, ਸਰਪੰਚ ਸਾਹਿਬ ਨਾਲ ਗੱਲ ਕਰੀ ਉਹਨਾਂ ਨੇ, ਉਹ ਕਹਿੰਦੇ ਇਸ ਤੋਂ ਬਿਨਾਂ ਵੀ ਕੋਈ ਹੋਰ ਤੁਹਾਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਆ ਤਾਂ ਅਸੀਂ ਹਾਜ਼ਰ ਹਾਂ, ਸਾਡੀ ਡਿਊਟੀ ਲਾਇਓ, ਅਸੀਂ ਖੜੇ ਹਾਂ। ਅਸੀਂ ਉਹ ਜੋ ਬਚਨ ਕਹਿ ਕੇ ਗਏ ਨੇ, ਇੱਥੇ ਗੱਲ ਕਹਿ ਕੇ ਗਏ ਨੇ ਬਾਦਲ ਸਾਹਿਬ, ਅਸੀਂ ਉਹ ਗੱਲ ਪੂਰੀ ਕਰਕੇ ਇੱਥੋਂ ਜਾਵਾਂਗੇ।
ਇੱਥੇ ਜਿਵੇਂ ਤੁਸੀਂ ਡੀਜ਼ਲ ਦੀ ਸੇਵਾ ਕਰ ਰਹੇ ਹੋ, ਡੀਜ਼ਲ ਦੀ ਇੱਥੇ ਕਿੰਨੀ ਕੁ ਲੋੜ ਪੈ ਜਾਂਦੀ ਹੈ? ਕਿਉਂਕਿ ਹੋਰ ਵੀ ਅਸੀਂ ਵੇਖ ਰਹੇ ਹਾਂ ਇੱਥੇ ਆਸ-ਪਾਸ ਟਰੈਕਟਰ ਟਰਾਲੀਆਂ ਲਗਾਤਾਰ ਬੰਨ ਦੀ ਜਿਹੜੀ ਤਿਆਰੀ ਹੈ, ਜਿਹੜੇ ਕੱਟੇ ਭਰ ਭਰ ਮਿੱਟੀ ਲੈ ਰਹੇ ਹੈਗੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਪੈਂਦੀ ਹੈ। ਕਿ ਡੀਜ਼ਲ ਦੀ ਕਿੰਨੀ ਕੁ ਲੋੜ ਇੱਥੇ ਜਿਹੜੀ ਹੈਗੀ ਹੈ, ਉਹ ਇੱਥੇ ਜਿਹੜੀ ਬੰਨ ਤੇ ਪੈ ਜਾਂਦੀ ਹੈਗੀ ਹੈ?
ਇੱਥੇ ਸਭ ਤੋਂ ਵੱਧ ਲੋੜ ਹੀ ਜੇ ਕਹਿ ਲਈਏ ਵੀ ਪਹਿਲਾਂ ਤਾਂ ਜਿਹੜੇ ਲੋਕੀ ਆਪਣੇ ਹੱਥੀਂ ਸੇਵਾ ਕਰ ਰਹੇ ਆ, ਪਹਿਲਾਂ ਤਾਂ ਉਹਨਾਂ ਲੋਕਾਂ ਦੀ ਸੇਵਾ ਨੂੰ ਸਿਰ ਸਿਜਦਾ ਕਰਦੇ ਆ। ਉਹਨਾਂ ਦੇ ਮੈਂ ਕਹਿੰਦਾ ਜੀ ਚਰਨਾਂ ਦੀ ਧੂੜ ਨੂੰ ਮੱਥੇ ਲਾਉਂਦੇ ਆ ਆਪਣੇ ਚੱਕ ਕੇ, ਜਿਹੜੇ ਹੱਥੀਂ ਸੇਵਾ ਕਰ ਰਹੇ ਆ। ਉਸ ਤੋਂ ਬਾਅਦ ਅਗਰ ਲੋੜ ਹੈ ਤਾਂ ਲੋੜ ਹੀ ਡੀਜ਼ਲ ਦੀ ਆ ਸਭ ਤੋਂ ਵੱਧ, ਕਿਉਂਕਿ ਜਿੰਨੀ ਮਸ਼ੀਨਰੀ ਚੱਲ ਰਹੀ ਆ ਉਹ ਸਾਰਾ ਡੀਜ਼ਲ ਹੀ ਫੁੱਕ ਰਿਹਾ ਉਹਦੇ ਵਿੱਚ। ਡੀਜ਼ਲ ਦੀ ਮੈਂ ਸਮਝਦਾ ਸਭ ਤੋਂ ਵੱਧ ਜ਼ਰੂਰਤ ਹੈ।
ਇੱਥੇ ਤੁਸੀਂ 4-5 ਦਿਨ ਤੋਂ ਲਗਾਤਾਰ ਆ ਰਹੇ ਹੋ, ਇੱਧਰ ਦਾ ਹੁਣ ਮਾਹੌਲ ਕੀ ਹੈ? ਕਿ ਬੰਨ ਦੀ ਜਿਹੜੀ ਲੋਕਾਂ ਨੇ ਜਿਹੜੀ ਸੇਵਾ ਲਾਈ ਹੋਈ ਹੈ, ਕਿ ਬੰਨ ਹੁਣ ਮਜ਼ਬੂਤ ਹੈ, ਲੋਕਾਂ ਨੂੰ ਘਬਰਾਉਣ ਦੀ ਲੋੜ ਹੈ?
ਅਜੇ ਤੱਕ ਸੰਗਤ ਦੇ ਜੋਸ਼ ਨਾਲ ਜਿਹੜਾ ਕੰਮ ਹੋਇਆ, ਉਹਦੇ ਮੁਤਾਬਕ ਸਥਿਤੀ ਕੰਟਰੋਲ 'ਚ ਆ, ਪਰ ਇਹ ਨਹੀਂ ਕਹਿ ਸਕਦੇ ਵੀ ਖਤਰਾ ਟਲ ਗਿਆ। ਤੁਸੀਂ ਪਾਣੀ ਦੀ ਸਪੀਡ ਦੇਖੋ, ਕੱਲ ਵੀ ਖੋਰਾ ਲੱਗਿਆ, ਪਰਸੋਂ ਵੀ ਖੋਰਾ ਲੱਗਿਆ, ਰਾਤ ਵੀ ਸੁਣਨ ਚ ਆਇਆ ਵੀ ਕੁਝ ਹੋਰ ਥੋੜਾ ਜਿਹਾ ਖੋਰਾ ਲੱਗਿਆ, ਪਰ ਸੰਗਤ ਹਜ਼ਾਰਾਂ ਦੀ ਗਿਣਤੀ 'ਚ ਲੱਗੀ ਹੋਈ ਆ, ਡਟੀ ਹੋਈ ਆ, ਸੇਵਾ ਕਰ ਰਹੇ ਆ, ਸਥਿਤੀ ਕੰਟਰੋਲ 'ਚ ਕਰੀ ਹੋਈ ਆ।
ਜੀ, ਸ਼ੁਕਰੀਆ। ਇਹ ਸਨ ਸਾਡੇ ਨਾਲ ਰਵਿੰਦਰ ਸਿੰਘ ਖੇੜਾ ਜੀ, ਜਿਹੜੇ ਯੂਥ ਅਕਾਲੀ ਦਲ ਦੇ ਸਕੱਤਰ ਨੇ। ਜਿਹੜੀ ਸੁਖਬੀਰ ਸਿੰਘ ਬਾਦਲ ਵੱਲੋਂ ਡੀਜ਼ਲ ਦੀ ਸੇਵਾ ਲਾਈ ਗਈ ਹੈ, ਉਹ ਸੇਵਾ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈਗੀ ਹੈ। ਹਾਲਾਂਕਿ ਹੋਰ ਵੀ ਪਾਰਟੀਆਂ ਇੱਥੇ ਆ ਰਹੀਆਂ ਨੇ, ਆਪਣੇ ਵੱਲੋਂ ਯੋਗਦਾਨ ਪਾ ਰਹੀਆਂ ਹੈਗੀਆਂ ਨੇ, ਪਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਇੱਕ ਡੀਜ਼ਲ ਦਾ ਜਿਹੜਾ ਲੋਕਾਂ ਨੂੰ ਦੇਣ ਦਾ ਫੈਸਲਾ ਕੀਤਾ ਹੈ, ਲੋਕ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਵੀ ਹੈਗੀ ਹੈ ਵੀ ਚਲੋ ਕਿਸੇ ਨਾ ਕਿਸੇ ਕੰਮ ਡੀਜ਼ਲ ਆਉਂਦਾ ਹੀ ਹੈ, ਟਰੈਕਟਰ ਦੇ ਵਿੱਚ ਕੰਮ ਆਉਂਦਾ ਹੈ, ਇਹਦੇ 'ਚ ਬੰਨ ਜਿਹੜਾ ਲਾਉਣਾ ਉਹਦੇ ਕੰਮ ਆਉਂਦਾ ਹੈਗਾ। ਇਸ ਕਰਕੇ ਇਸ ਬੰਨ ਨੂੰ ਜਿਹੜਾ ਸੁਰੱਖਿਅਤ ਕਰਨ ਲਈ ਹਰ ਕੋਈ ਜੀ ਤੋੜ ਕੋਸ਼ਿਸ਼ ਕਰ ਰਿਹਾ ਹੈਗਾ। ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਮਨਦੀਪ ਸਿੰਘ, ABC Punjab, Chamkaur Sahib.